ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਦੀ ਆਪਣੀ ਪੋਲਿਟੀ ਕਲਾਸ ਦੇ ਵਿੱਚ ਆਪਣੇ ਕੋਲ ਦੋ ਟੌਪਿਕਸ ਰਹਿਣ ਵਾਲੇ ਨੇ, ਪਾਰਟ ਨੰਬਰ 21 ਜੋ ਹੈ ਆਪਣੇ ਕੋਲ ਔਰ ਪਾਰਟ ਨੰਬਰ 22 ਜੋ ਹੈ। ਅੱਜ ਦੀ ਆਪਣੀ ਜਿਹੜੀ ਕਲਾਸ ਹੈ, ਇਹ ਪੋਲਿਟੀ ਦੀ ਲਾਸਟ ਕਲਾਸ ਹੈ। ਲਾਸਟ ਕਲਾਸ ਯਾਨੀ ਕਿ ਥਿਊਰੀ ਦੀ ਲਾਸਟ ਕਲਾਸ ਹੈ, ਕਿਉਂਕਿ ਅੱਜ ਦੀ ਕਲਾਸ ਦੇ ਵਿੱਚ ਆਪਣਾ ਜਿਹੜਾ ਭਾਰਤ ਦਾ ਸੰਵਿਧਾਨ ਜਿਹੜਾ ਆਪਾਂ ਸ਼ੁਰੂ ਕੀਤਾ ਹੋਇਆ ਸੀ, ਪੋਲਿਟੀ ਸ਼ੁਰੂ ਕੀਤੀ ਹੋਈ ਸੀ, ਅੱਜ ਦੀ ਕਲਾਸ ਦੇ ਵਿੱਚ ਆਪਣੀ ਇਹ ਖਤਮ ਹੋ ਜਾਏਗੀ। ਔਰ ਅੱਜ ਦੀ ਕਲਾਸ ਦੇ ਟੌਪਿਕ ਰਹਿਣ ਵਾਲੇ ਨੇ ਆਲ ਪ੍ਰੋਵੀਜ਼ਨਸ, ਜਿੰਨੇ ਵੀ ਆਪਣੇ ਕੋਲ ਪ੍ਰੋਵੀਜ਼ਨਸ ਬਚੇ ਸੀ ਔਰ ਜਿਹੜੀਆਂ ਜਿਹੜੀਆਂ ਸਟੇਟ ਦੇ ਵਿੱਚ ਜਿਹੜੇ ਆਰਟੀਕਲ ਦੇ ਅੰਦਰ ਪ੍ਰੋਵੀਜ਼ਨ ਜਿਹੜੇ ਲੱਗੇ ਹੋਏ ਨੇ, ਆਪਾਂ ਉਹਨਾਂ ਬਾਰੇ ਵੀ ਪੜਾਂਗੇ, ਠੀਕ ਹੈ। ਔਰ Short Titles ਵਗੈਰਾ, ਜਿਹੜੇ ਵੀ ਕਿਸੇ ਦੇ ਨਾਮ ਅੱਗੇ ਕੋਈ ਟਾਈਟਲਸ ਵਗੈਰਾ ਲੱਗਦੇ ਨੇ ਜਾਂ ਕੋਈ ਨਹੀਂ ਲਗਾ ਸਕਦਾ ਜਾਂ ਕੋਈ ਲਗਾ ਸਕਦਾ, ਉਸ ਦੇ ਬਾਰੇ ਵੀ ਆਪਾਂ ਜਾਣਕਾਰੀ ਜਿਹੜੀ ਹੈ ਅੱਜ ਦੀ ਕਲਾਸ ਦੇ ਵਿੱਚ ਦੇਵਾਂਗੇ, ਠੀਕ ਹੈ। ਤੇ ਕਰਦੇ ਹਾਂ ਅੱਜ ਦੀ ਕਲਾਸ ਦੀ ਸ਼ੁਰੂਆਤ। ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਅੱਜ ਦਾ ਆਪਣਾ ਪਹਿਲਾ ਪਾਰਟ ਹੈ, ਜਿਸ ਦੇ ਵਿੱਚ ਆਪਣੇ ਕੋਲ ਪਾਰਟ ਨੰਬਰ 21 ਔਰ ਪਾਰਟ ਨੰਬਰ 21 ਦੇ ਵਿੱਚ ਆਪਣੇ ਕੋਲੇ ਨੇ ਟੈਂਪਰੇਰੀ, ਟ੍ਰਾਂਜੀਸ਼ਨਲ, ਸਪੈਸ਼ਲ ਪ੍ਰੋਵੀਜ਼ਨਸ, ਯਾਨੀ ਕਿ ਆਲ ਪ੍ਰੋਵੀਜ਼ਨਸ ਜਿਹੜੇ ਨੇ ਇਹਨਾਂ ਬਾਰੇ ਆਪਾਂ ਗੱਲ ਕਰਾਂਗੇ। ਯਾਨੀ ਕਿ ਤਿੰਨ ਤਰ੍ਹਾਂ ਦੇ ਪ੍ਰੋਵੀਜ਼ਨ ਹੁੰਦੇ ਨੇ, temporary, transition and special provisions, ਠੀਕ ਹੈ। ਤਾਂ ਆਪਣੇ ਕੋਲ ਇਸ ਦੇ ਵਿੱਚ ਆਰਟੀਕਲ ਨੰਬਰ ਫਸਟ ਆਉਂਦਾ ਹੈ। ਆਰਟੀਕਲ ਨੰਬਰ ਫਸਟ ਹੈ ਆਪਣੇ ਕੋਲ 370 ਨੰਬਰ ਆਰਟੀਕਲ, ਜਿਸ ਦੇ ਵਿੱਚ ਨੇ ਆਪਣੇ ਕੋਲ all provisions on Jammu and Kashmir, ਜਿਹਦੇ ਵਿੱਚ ਸਾਰੇ ਪ੍ਰੋਵੀਜ਼ਨ ਜਿਹੜੇ ਸੀਗੇ, ਆਲ ਪ੍ਰੋਵੀਜ਼ਨ ਯਾਨੀ ਕਿ ਟੈਂਪਰੇਰੀ, ਟ੍ਰਾਂਜੀਸ਼ਨਲ ਔਰ ਸਪੈਸ਼ਲ ਪ੍ਰੋਵੀਜ਼ਨਸ ਜਿਹੜੇ ਸੀਗੇ, ਇਹ ਆਪਣੇ ਕੋਲ ਜੰਮੂ ਐਂਡ ਕਸ਼ਮੀਰ ਦੇ ਉੱਪਰ ਲੱਗਦੇ ਸਨ। ਬਟ ਇਹ ਕੀ ਨੇ, ਹੁਣ ਨਹੀਂ ਲੱਗਦੇ, ਕਿਉਂਕਿ ਇਹ ਜਿਹੜਾ ਹੈ ਸਰਕਾਰ ਦੁਆਰਾ ਹਟਾ ਦਿੱਤਾ ਗਿਆ। ਯਾਨੀ ਕਿ ਇਹ ਕੀ ਹੈਗਾ, ਆਪਣੇ ਕੋਲ ਪਾਰਲੀਮੈਂਟ ਦੁਆਰਾ ਇਸ ਨੂੰ ਹਟਾ ਦਿੱਤਾ ਗਿਆ ਕਿ ਜੰਮੂ ਕਸ਼ਮੀਰ ਤੇ ਹੁਣ ਕੋਈ ਵੀ ਜਿਹੜਾ ਹੈ ਪ੍ਰੋਵੀਜ਼ਨ ਨਹੀਂ ਰਿਹਾ, ਠੀਕ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 371, ਜਿਸ ਦੇ ਵਿੱਚ ਨੇ all special provisions। All special provision ਯਾਨੀ ਕਿ ਜਿੰਨੇ ਵੀ ਪ੍ਰੋਵੀਜ਼ਨ ਜਿਹੜੀ ਵੀ ਸਟੇਟ ਤੇ ਲੱਗ ਰਹੇ ਆ, ਜਿਹੜੀ ਜਗ੍ਹਾ ਤੇ ਲੱਗ ਰਹੇ ਨੇ, ਉਹ ਆਪਣੇ ਕੋਲ ਕਿਹਦੇ ਅੰਦਰ ਆਉਂਦੇ ਨੇ? ਆਰਟੀਕਲ ਨੰਬਰ 371 ਦੇ ਅੰਦਰ ਆਉਂਦੇ ਨੇ। ਔਰ ਇਹਦੇ ਅੱਗੇ ਵੀ ਕਾਫੀ ਸਾਰੇ ਪਾਰਟ ਨੇ। ਲਾਈਕ ਕਿਵੇਂ ਆਪਾਂ ਇਹਨਾਂ ਨੂੰ ਦੇਖਾਂਗੇ, ਤਾਂ ਇਹ ਆਪਣੇ ਕੋਲ ਇੱਦਾਂ ਲਿਸਟ ਵਾਈਜ਼ ਬਣ ਕੇ ਆਉਂਦੇ ਨੇ ਸਾਰੇ ਦੇ ਸਾਰੇ। ਆਪਾਂ ਇੱਦਾਂ ਲਿਖ ਕੇ ਲਿਆਂਦੇ ਕਿ ਆਰਟੀਕਲ ਨੰਬਰ 371 ਦੇ ਵਿੱਚ ਆਪਣੇ ਕੋਲੇ ਮਹਾਰਾਸ਼ਟਰ ਐਂਡ ਗੁਜਰਾਤ ਪ੍ਰੋਵੀਜ਼ਨ ਆਉਂਦਾ। ਨੈਕਸਟ ਆਪਣੇ ਕੋਲ 371 ਏ ਦੇ ਅੰਦਰ ਨਾਗਾਲੈਂਡ ਪ੍ਰੋਵੀਜ਼ਨ ਆਉਂਦਾ। ਫਿਰ ਆਪਣੇ ਕੋਲ 371 ਬੀ ਦੇ ਅੰਦਰ ਅਸਾਮ ਪ੍ਰੋਵੀਜ਼ਨ ਆ ਗਿਆ। 371 ਸੀ ਦੇ ਅੰਦਰ ਆਪਣੇ ਕੋਲ ਮਨੀਪੁਰ ਪ੍ਰੋਵੀਜ਼ਨ ਆ ਗਿਆ। ਡੀ ਦੇ ਅੰਦਰ ਆਂਧਰਾ ਪ੍ਰਦੇਸ਼ ਆ ਗਿਆ, ਠੀਕ ਹੈ। ਆਪਣੇ ਕੋਲ ਈ ਦੇ ਅੰਦਰ Central University and Andhra Pradesh provision ਆ ਗਿਆ, ਠੀਕ ਹੈ। ਫਿਰ ਐਫ ਦੇ ਅੰਦਰ ਆਪਣੇ ਕੋਲ ਸਿੱਕਮ ਪ੍ਰੋਵੀਜ਼ਨ ਆ ਗਿਆ। ਜੀ ਦੇ ਅੰਦਰ ਆਪਣੇ ਕੋਲ ਮਿਜ਼ੋਰਮ ਪ੍ਰੋਵੀਜ਼ਨ ਆ ਗਿਆ। ਐਚ ਦੇ ਅੰਦਰ ਅਰੁਣਾਚਲ ਪ੍ਰੋਵੀਜ਼ਨ ਆ ਗਿਆ। ਆਈ ਦੇ ਅੰਦਰ ਗੋਆ ਪ੍ਰੋਵੀਜ਼ਨ ਆ ਗਿਆ ਐਂਡ ਜੇ ਦੇ ਅੰਦਰ ਕਰਨਾਟਕਾ ਪ੍ਰੋਵੀਜ਼ਨ ਆ ਗਿਆ। ਤਾਂ ਇਸ ਤਰੀਕੇ ਨਾਲ ਇਹ 371 ਦੇ ਵਿੱਚ ਇਸ ਤਰੀਕੇ ਦੇ ਨਾਲ A ਤੋਂ ਲੈ ਕੇ J ਤੱਕ ਆਪਣੇ ਕੋਲ ਜਿਹੜੇ ਪਾਰਟਸ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚ ਜਿਹੜੇ ਸਾਰੇ ਜਿਹੜੇ ਪ੍ਰੋਵੀਜ਼ਨਸ ਆਪਾਂ ਨੂੰ ਦੇ ਰੱਖੇ ਨੇ ਔਰ ਇਹਨਾਂ ਨੂੰ ਆਪਾਂ ਦੇਖ ਸਕਦੇ, ਇੱਥੋਂ ਪੜ੍ਹ ਸਕਦੇ ਹਾਂ, ਠੀਕ ਹੈ। ਨੈਕਸਟ ਆਰਟੀਕਲ ਜੋ ਹੈ ਆਪਣੇ ਕੋਲ ਆਰਟੀਕਲ ਨੰਬਰ 374 ਹੈ, ਜਿਸ ਦੇ ਵਿੱਚ ਆਪਣੇ ਕੋਲੇ Federal Court judges and Supreme Court judges, ਠੀਕ ਹੈ। ਯਾਨੀ ਕਿ 1935 ਵਿੱਚ ਜਿਹੜੇ ਫੈਡਰਲ ਕੋਰਟ ਸੀ, ਠੀਕ ਹੈ, ਜਿਸ ਦੇ ਜੱਜ ਬਾਅਦ ਵਿੱਚ ਸੁਪਰੀਮ ਕੋਰਟ ਦੇ ਜੱਜ ਬਣ ਗਏ, ਠੀਕ ਹੈ। ਕਿਉਂਕਿ ਆਪਣੇ ਕੋਲ 335 ਤੋਂ ਪਹਿਲਾਂ ਜਿਹੜਾ ਬਣਿਆ ਸੀ ਉਹ ਫੈਡਰਲ ਕੋਰਟ ਬਣਿਆ ਸੀ। 335 ਤੋਂ ਪਹਿਲਾਂ ਜਿਹੜਾ ਬਣਿਆ ਸੀ ਆਪਣੇ ਕੋਲ ਫੈਡਰਲ ਕੋਰਟ ਬਣਿਆ ਸੀ ਔਰ 335 ਐਕਟ ਜਿਹੜਾ ਆਪਣੇ ਕੋਲ ਆਇਆ ਸੀ, ਗਵਰਨਮੈਂਟ ਇੰਡੀਆ ਐਕਟ 1935, ਠੀਕ ਹੈ, 335, ਸੌਰੀ ਕਹਿ ਰਿਹਾ ਸੀ ਮੈਂ, 1935, ਠੀਕ ਹੈ। ਤਾਂ ਆਪਣੇ ਕੋਲ ਸੀਗਾ ਜਿਹੜਾ 1935 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਐਕਟ ਆਇਆ ਸੀ, ਉਸ ਦੇ ਤਹਿਤ ਫੈਡਰਲ ਕੋਰਟ ਨੂੰ ਚੇਂਜ ਕਰਕੇ ਉਹਨੂੰ ਸੁਪਰੀਮ ਕੋਰਟ ਜਿਹੜਾ ਸੀਗਾ ਉਹ ਬਣਾ ਦਿੱਤਾ ਗਿਆ ਸੀ। ਤਾਂ ਜਿਹੜੇ ਫੈਡਰਲ ਕੋਰਟ ਦੇ ਜੱਜਿਸ ਸੀਗੇ, ਉਹੀ ਜਿਹੜੇ ਸੀਗੇ ਉਹ ਕਿੱਧਰ ਚਲੇ ਗਏ ਸੀ? ਉਹੀ ਸੁਪਰੀਮ ਕੋਰਟ ਦੇ ਜੱਜਿਸ ਬਣ ਗਏ ਸੀਗੇ, ਠੀਕ ਹੈ। ਇਹ ਆਪਣੇ ਕੋਲ ਇਹਦੇ ਵਿੱਚ ਲਿਖਿਆ ਗਿਆ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 379 ਤੋਂ ਲੈ ਕੇ ਆਰਟੀਕਲ ਨੰਬਰ 391। ਤਾਂ ਆਰਟੀਕਲ ਨੰਬਰ 379 ਤੋਂ ਲੈ ਕੇ ਆਰਟੀਕਲ ਨੰਬਰ 399 ਤੱਕ ਜਿਹੜਾ ਸੀਗਾ, ਇਹ ਆਪਣੇ ਸੰਵਿਧਾਨ ਦੇ ਵਿੱਚ ਹੁਣ ਨਹੀਂ ਰਹੇ। ਇਹਨਾਂ ਨੂੰ ਜਿਹੜਾ ਹੈ ਆਪਣੇ ਕੋਲ ਪਾਰਲੀਮੈਂਟ ਦੁਆਰਾ ਹਟਾ ਦਿੱਤਾ ਗਿਆ ਹੈ। ਤਾਂ ਕਿਹੜੀ ਅਮੈਂਡਮੈਂਟ ਦੇ ਤਹਿਤ ਇਹਨਾਂ ਨੂੰ ਹਟਾਇਆ ਗਿਆ? ਤਾਂ 7th amendment ਦੇ ਤਹਿਤ ਜਿਹੜਾ ਸੀਗਾ ਇਹਨਾਂ ਨੂੰ ਹਟਾ ਦਿੱਤਾ ਗਿਆ 1956 ਦੇ ਵਿੱਚ। ਤਾਂ 1956 ਦੇ ਵਿੱਚ ਹੀ 7ਵੀਂ ਅਮੈਂਡਮੈਂਟ ਦੇ ਤਹਿਤ ਆਰਟੀਕਲ ਨੰਬਰ 379 ਤੋਂ ਲੈ ਕੇ ਆਰਟੀਕਲ ਨੰਬਰ 391 ਤੱਕ ਇਹਨਾਂ ਨੂੰ ਹਟਾ ਦਿੱਤਾ ਗਿਆ ਸੀ। ਨੈਕਸਟ ਆਪਣੇ ਕੋਲ ਜੋ ਪਾਰਟ ਹੈ, ਪਾਰਟ ਨੰਬਰ 22, ਜਿਸ ਦੇ ਵਿੱਚ ਆਪਣੇ ਕੋਲ ਨੇ Short Titles, commencements and authoritative, ਠੀਕ ਹੈ। ਤਾਂ ਇਹ ਪਾਰਟਸ ਜਿਹੜੇ ਨੇ ਆਪਣੇ ਕੋਲ ਪਾਰਟ ਨੰਬਰ 22 ਦੇ ਵਿੱਚ ਨੇ, ਜਿਹਦੇ ਵਿੱਚ ਆਪਣੇ ਕੋਲ ਫਰਸਟ ਆਰਟੀਕਲ ਜੋ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ, ਉਹ ਹੈ ਆਪਣੇ ਕੋਲ 393, ਜਿਸ ਦੇ ਵਿੱਚ ਹੈ ਆਪਣੇ ਕੋਲ the Constitution of India। The Constitution of India, ਯਾਨੀ ਕਿ ਸੰਵਿਧਾਨ ਦਾ ਕੀ ਨਾਮ ਹੈ, ਠੀਕ ਹੈ। ਤਾਂ ਸੰਵਿਧਾਨ ਦਾ ਨਾਮ, ਤਾਂ ਹੁਣ ਤੱਕ ਆਪਾਂ ਸੰਵਿਧਾਨ ਤਾਂ ਪੂਰਾ ਪੜ੍ਹਦੇ ਆਏ ਹਾਂ, ਠੀਕ ਹੈ, ਬਟ ਉਸ ਸੰਵਿਧਾਨ ਨੂੰ ਇੱਕ ਨਾਮ ਤਾਂ ਦਿੱਤਾ ਹੋਏਗਾ ਨਾ, ਕੀ ਸੰਵਿਧਾਨ ਦਿੱਤਾ? ਜਿਵੇਂ ਅਲੱਗ-ਅਲੱਗ ਦੇਸ਼ਾਂ ਦੇ ਸੰਵਿਧਾਨਾਂ ਨੂੰ ਅਲੱਗ-ਅਲੱਗ ਨਾਮ ਦਿੱਤਾ ਹੋਇਆ, ਜਿਵੇਂ ਕੈਨੇਡਾ ਦਾ ਸੰਵਿਧਾਨ ਹੋਊਗਾ ਤਾਂ ਦੀ ਕਨਸਟੀਟਿਊਸ਼ਨ ਆਫ ਕੈਨੇਡਾ, ਠੀਕ ਹੈ, ਤੇ ਅਮਰੀਕਾ ਦਾ ਹੋਊਗਾ ਤਾਂ ਦੀ ਕਨਸਟੀਟਿਊਸ਼ਨ ਆਫ ਅਮਰੀਕਾ। ਤਾਂ ਉਸੇ ਤਰੀਕੇ ਨਾਲ ਆਪਣੇ ਭਾਰਤ ਦਾ ਸੰਵਿਧਾਨ ਹੈ ਜਿਸ ਦਾ ਨਾਮ ਹੈ ਦੀ ਕਨਸਟੀਟਿਊਸ਼ਨ ਆਫ ਇੰਡੀਆ, ਯਾਨੀ ਕਿ ਭਾਰਤ ਦਾ ਸੰਵਿਧਾਨ, ਠੀਕ ਹੈ। ਉਹ ਆਪਣਾ ਨਾਮ ਜੋ ਹੈ ਸੰਵਿਧਾਨ ਦਾ ਉਹ ਲਿੱਤਾ ਹੋਇਆ 393 ਨੰਬਰ ਆਰਟੀਕਲ ਦੇ ਅੰਦਰ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 394, ਜਿਸ ਦੇ ਵਿੱਚ ਆਪਣੇ ਕੋਲ ਸ਼ੁਰੂਆਤ। ਸ਼ੁਰੂਆਤ ਕਿਸ ਚੀਜ਼ ਦੀ? ਤਾਂ ਭਾਰਤ ਵਿੱਚ ਸਭ ਤੋਂ ਪਹਿਲਾਂ ਜਿਹੜੇ ਸੀਗੇ 16 ਆਰਟੀਕਲ ਜਿਹੜੇ ਸੀ ਉਹ ਲਾਗੂ ਹੋਏ ਸੀ। ਯਾਨੀ ਕਿ ਆਪਾਂ ਨੂੰ ਪਤਾ ਹੈ ਕਿ ਆਪਣਾ ਜਿਹੜਾ ਸੰਵਿਧਾਨ ਸੀਗਾ ਉਹ 26 ਨਵੰਬਰ, ਠੀਕ ਹੈ, 26 ਨਵੰਬਰ 1949 ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ, ਠੀਕ ਹੈ। ਭਾਰਤ ਦਾ ਸੰਵਿਧਾਨ ਜੋ ਸੀ ਉਹ 26 ਨਵੰਬਰ 1949 ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ ਔਰ 26 ਜਨਵਰੀ 1950 ਦੇ ਵਿੱਚ ਜਿਹੜਾ ਸੀਗਾ ਆਪਣੇ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ, ਠੀਕ ਹੈ। 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ। ਬਟ ਕੀ ਹੋਇਆ ਸੀਗਾ, ਜਦੋਂ 26 ਨਵੰਬਰ 1949 ਦੇ ਵਿੱਚ ਆਪਣੇ ਭਾਰਤ ਦਾ ਸੰਵਿਧਾਨ ਬਣ ਕੇ ਤਿਆਰ ਹੋਇਆ ਸੀ, ਉਸੇ ਟਾਈਮ ਤੇ 26 ਨਵੰਬਰ 1949 ਦੇ ਵਿੱਚ ਹੀ ਜਿਹੜੇ ਸੀਗੇ ਉਹ 16 ਆਰਟੀਕਲ ਜਿਹੜੇ ਸੀਗੇ ਉਸੇ ਟਾਈਮ ਜਿਹੜੇ ਸੀ ਲਾਗੂ ਕਰ ਦਿੱਤੇ ਗਏ ਸੀ ਔਰ ਬਾਕੀ ਦਾ ਪੂਰਾ ਸੰਵਿਧਾਨ ਜਿਹੜਾ ਸੀਗਾ ਉਹ 26 ਨਵੰਬਰ 1950 ਨੂੰ ਲਾਗੂ ਕੀਤਾ ਗਿਆ ਸੀ। ਤਾਂ ਇਹ 16 ਜਿਹੜੇ ਆਰਟੀਕਲ ਸੀਗੇ, ਇਹਨਾਂ ਬਾਰੇ ਅਗਲਾ ਆਪਾਂ ਚਾਨਣਾ ਪਾਈਏ ਤਾਂ ਇਹ ਆਪਣੇ ਕੋਲ ਜਿਹੜੇ ਆਰਟੀਕਲ ਸੀਗੇ ਉਹ ਆਪਣੇ ਕੋਲ ਸੀਗੇ ਆਰਟੀਕਲ ਨੰਬਰ 5, 6, 7, 8, 9, 60, 324, 366, ਠੀਕ ਹੈ, 367, 379, ਠੀਕ ਹੈ, 380, 388, 391, 392, ਠੀਕ ਹੈ। ਫਿਰ ਆਪਣੇ ਕੋਲ ਆ ਗਿਆ 393, 394, ਠੀਕ ਹੈ। ਤਾਂ ਇਹ 16 ਜਿਹੜੇ ਆਰਟੀਕਲ ਸੀਗੇ, ਇਹ ਆਪਣੇ ਕੋਲ ਜਿਹੜੇ ਸੀਗੇ, ਇਹ 26 ਨਵੰਬਰ 1949 ਦੇ ਵਿੱਚ ਹੀ ਲਾਗੂ ਕਰ ਦਿੱਤੇ ਗਏ ਸੀ ਔਰ ਬਾਕੀ ਦਾ ਪੂਰਾ ਸੰਵਿਧਾਨ ਜਿਹੜਾ ਸੀਗਾ ਉਹ 26 ਜਨਵਰੀ 1950 ਦੇ ਵਿੱਚ ਲਾਗੂ ਕੀਤਾ ਗਿਆ ਸੀਗਾ। ਤਾਂ ਇਹ ਸੀਗਾ ਆਪਣੇ ਕੋਲ ਆਰਟੀਕਲ ਨੰਬਰ 394 ਦੇ ਅੰਦਰ ਵੀ ਸ਼ੁਰੂਆਤੀ ਦੇ ਵਿੱਚ ਜਿਹੜੇ ਸੀਗੇ ਇਹ ਆਰਟੀਕਲਸ ਜਿਹੜੇ ਸੀ 16, ਇਹ ਵੀ ਕਿਉਂਕਿ ਆਪਣੇ ਲਈ ਇੰਪੋਰਟੈਂਟ ਬਣ ਜਾਂਦਾ, ਕਿਉਂਕਿ ਇਹ ਵੀ ਪੁੱਛਿਆ ਜਾ ਸਕਦਾ ਕਿ ਭਾਰਤ ਦਾ ਸੰਵਿਧਾਨ ਜਿਹੜਾ ਸੀਗਾ ਆਪਣੇ ਕੋਲੇ ਉਹਦਾ 26 ਜਨਵਰੀ 1950 ਨੂੰ ਲਾਗੂ ਹੋਇਆ ਸੀਗਾ, ਠੀਕ ਹੈ। ਤਾਂ ਕਿੰਨੇ ਆਰਟੀਕਲ ਜਿਹੜੇ ਸੀਗੇ ਉਹ 26 ਜਨਵਰੀ 1950 ਤੋਂ, ਯਾਨੀ ਕਿ ਸੰਵਿਧਾਨ ਲਾਗੂ ਕਰਨ ਡੇ ਤੋਂ ਪਹਿਲਾਂ ਹੀ ਜਿਹੜੇ ਸੀਗੇ ਉਹ ਲਾਗੂ ਕਰ ਦਿੱਤੇ ਗਏ ਸੀ? ਯਾਨੀ ਕਿ 26 ਨਵੰਬਰ 1949 ਦੇ ਵਿੱਚ ਜਦੋਂ ਸੰਵਿਧਾਨ ਬਣ ਕੇ ਤਿਆਰ ਹੋਇਆ, ਤਾਂ ਉਸੇ ਸਮੇਂ ਤੇ ਜਿਹੜੀ ਗਿਣਤੀ ਸੀ ਇਹਨਾਂ ਦੀ, 16 ਆਰਟੀਕਲ ਜਿਹੜੇ ਸੀਗੇ ਇਹ ਪਹਿਲਾਂ ਹੀ ਜਿਹੜੇ ਸੀਗੇ ਲਾਗੂ ਕਰ ਦਿੱਤੇ ਗਏ ਸੀਗੇ, ਠੀਕ ਹੈ। ਨੈਕਸਟ ਜੋ ਆਰਟੀਕਲ ਹੈ ਆਪਣੇ ਕੋਲ, ਉਹ ਆਰਟੀਕਲ ਹੈ ਆਪਣੇ ਕੋਲ ਆਰਟੀਕਲ ਨੰਬਰ 395। ਤਾਂ ਆਰਟੀਕਲ ਨੰਬਰ 395 ਵੀ ਜਿਹੜਾ ਹੈ ਜੀ, ਹੁਣ ਇਹ ਕੀ ਹੈਗਾ, ਇਹ ਆਪਣੇ ਸੰਵਿਧਾਨ ਦੇ ਵਿੱਚੋਂ ਹਟਾ ਦਿੱਤਾ ਗਿਆ ਹੈ ਪਾਰਲੀਮੈਂਟ ਦੁਆਰਾ, ਹੁਣ ਇਹ ਆਪਣੇ ਸੰਵਿਧਾਨ ਦੇ ਵਿੱਚ ਨਹੀਂ ਰਿਹਾ। ਤਾਂ ਆਰਟੀਕਲ ਨੰਬਰ 395 ਆਪਣੇ ਸੰਵਿਧਾਨ ਦਾ ਲਾਸਟ ਆਰਟੀਕਲ ਹੈ। ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਆਪਣੇ ਕੋਲ ਆਰਟੀਕਲ ਸੀਗੇ ਜਾਂ ਪਾਰਟ ਸੀਗੇ ਜਾਂ ਸ਼ਡਿਊਲ ਸੀਗੇ, ਜਿਵੇਂ ਕਿ ਆਪਣੇ ਕੋਲ ਪਹਿਲਾਂ ਪਾਰਟ ਸੀਗੇ 22, ਠੀਕ ਹੈ, ਹੁਣ ਪਾਰਟਸ ਕਿੰਨੇ ਹੋ ਚੁੱਕੇ ਨੇ? 25। ਪਹਿਲਾਂ ਸ਼ਡਿਊਲ ਕਿੰਨੇ ਸੀ? 8, ਹੁਣ ਕਿੰਨੇ ਹੋ ਚੁੱਕੇ ਨੇ? 12। ਪਹਿਲਾਂ ਆਰਟੀਕਲ ਕਿੰਨੇ ਸੀ? 395, ਹੁਣ ਕਿੰਨੇ ਹੋ ਚੁੱਕੇ ਨੇ? 470। ਬਟ ਆਪਾਂ ਪੜ੍ਹੇ ਕਿੰਨੇ ਤੱਕ ਆ? 395 ਤੱਕ ਹੀ। ਆਪਾਂ ਪਾਰਟਸ ਕਿੰਨੇ ਤੱਕ ਪੜ੍ਹੇ? 22 ਤੱਕ ਹੀ। ਆਪਾਂ ਸ਼ਡਿਊਲ ਕਿੰਨੇ ਤੱਕ ਪੜ੍ਹੇ? 8 ਤੱਕ ਹੀ, ਠੀਕ ਹੈ। ਯਾਨੀ ਕਿ ਸ਼ਡਿਊਲ ਤਾਂ ਆਪਣੇ ਡਾਇਰੈਕਟ 12 ਹੋ ਚੁੱਕੇ ਨੇ, 12 ਦੇ 12 ਆਪਾਂ ਪੜ੍ਹੇ, ਠੀਕ ਹੈ। ਬਟ ਅਗਰ ਦੇਖਿਆ ਹੋਏਗਾ ਤੁਸੀਂ, ਪਾਰਟ ਆਪਾਂ 22 ਤੱਕ ਹੀ ਦੇਖੇ ਔਰ ਆਰਟੀਕਲ ਆਪਾਂ 395 ਤੱਕ ਹੀ ਦੇਖੇ, ਪਰ ਇਹਦਾ ਕਿਉਂ? ਤਾਂ ਇੱਦਾਂ ਇਹ ਕਰਕੇ ਹੈ ਜੀ ਆਪਣੇ ਕੋਲ, ਕਿਉਂਕਿ ਜਿਹੜੀਆਂ ਇਹ ਅਮੈਂਡਮੈਂਟਸ ਦੇ ਤਹਿਤ ਇਹਨਾਂ ਦੀ ਗਿਣਤੀ ਇੰਨੀ ਹੋਈ ਹੈ, ਤਾਂ ਇਹ ਜਿਹਨਾਂ ਦੀ ਅਗਰ ਕਾਊਂਟਿੰਗ ਵਾਈਜ਼ ਦੇਖੀਏ ਤਾਂ ਉਹ ਆਪਾਂ ਨੂੰ ਇੱਦਾਂ ਹੀ ਦੇਖਣ ਨੂੰ ਮਿਲਣਗੇ, ਠੀਕ ਹੈ। ਤਾਂ 25 ਇਸ ਤਰੀਕੇ ਨਾਲ ਹੁੰਦੇ ਨੇ, ਕਿਉਂਕਿ ਆਪਣੇ ਕੋਲ ਜਿਹੜਾ ਪਾਰਟ ਨੰਬਰ 4 ਸੀਗਾ, ਉਸ ਦੇ ਵਿੱਚ ਇੱਕ ਪਾਰਟ ਨੰਬਰ A add ਹੋ ਗਿਆ, ਠੀਕ ਹੈ। ਫਿਰ ਆਪਣੇ ਕੋਲ ਪਾਰਟ ਨੰਬਰ 9 ਆਉਂਦਾ, ਜਿਹਦੇ ਵਿੱਚ ਪਾਰਟ ਨੰਬਰ 9 A add ਹੁੰਦਾ। ਫਿਰ ਆਪਣੇ ਕੋਲ ਪਾਰਟ 14 ਆਉਂਦਾ, ਜਿਹਦੇ ਵਿੱਚ ਪਾਰਟ ਨੰਬਰ 14 A add ਹੁੰਦਾ। ਤਾਂ ਇਹ ਜਿਹੜੇ ਤਿੰਨ ਪਾਰਟ ਸੀਗੇ ਆਪਣੇ ਕੋਲ, 4, 9 ਔਰ A, ਇਹਨਾਂ ਦੇ ਵਿੱਚ ਅਮੈਂਡਮੈਂਟਸ ਹੋ ਕੇ ਇਹ ਨਾਲ ਜੁੜੇ, ਤਾਂ 22 ਤੋਂ ਆਪਣੇ ਕਿੰਨੇ ਹੋ ਗਏ? 25 ਹੋ ਗਏ। ਉਸ ਤੋਂ ਬਾਅਦ ਆਪਣੇ ਕੋਲ ਅਗਰ ਸ਼ਡਿਊਲ ਦੀ ਗੱਲ ਕਰੀਏ ਤਾਂ ਸ਼ਡਿਊਲ ਆਪਣੇ ਕੋਲੇ 8 ਤੋਂ 12 ਹੋਏ ਸੀ, ਜਿਸ ਦੇ ਵਿੱਚ ਆਪਣੇ ਕੋਲੇ 9th schedule, 10th schedule, 11th ਔਰ 12th, ਯਾਨੀ ਕਿ 9ਵਾਂ, 10ਵਾਂ, 11ਵਾਂ, 12ਵਾਂ ਔਰ ਇਹ ਚਾਰ ਸ਼ਡਿਊਲ ਜਿਹੜੇ ਸੀਗੇ ਆਪਣੇ ਕੋਲੇ ਇਹ ਐਡ ਕੀਤੇ ਗਏ ਸੀ, ਜਿਹਦੇ ਵਿੱਚ 9ਵੇਂ ਦੇ ਵਿੱਚ ਲੈਂਡ ਰਿਫਾਰਮ ਸੀਗਾ ਆਪਣੇ ਕੋਲ, 10ਵੇਂ ਦੇ ਵਿੱਚ ਐਂਟੀ ਡਿਫੈਕਸ਼ਨ ਲਾਅ, 11ਵੇਂ ਦੇ ਵਿੱਚ ਪੰਚਾਇਤੀ ਰਾਜ ਔਰ 12ਵੇਂ ਦੇ ਵਿੱਚ ਆਪਣੇ ਕੋਲ ਮਿਊਨਸੀਪਾਲਟੀ ਸੀਗੀਆਂ। ਤਾਂ ਇਹ ਆਪਣੇ ਕੋਲ ਆਰਟੀਕਲ ਜਿਹੜੇ ਅਮੈਂਡਮੈਂਟਸ ਜਿਹੜੀਆਂ ਸੀਗੀਆਂ, ਇਹ ਐਡ ਹੋਈਆਂ ਸੀਗੀਆਂ ਆਪਣੇ ਕੋਲੇ, ਠੀਕ ਹੈ। ਔਰ ਜੇ ਅਗਰ ਤੁਸੀਂ ਪੂਰੀਆਂ ਅਮੈਂਡਮੈਂਟਸ ਬਾਰੇ ਪੜ੍ਹਨਾ ਚਾਹੁੰਦੇ, ਕਿਉਂਕਿ ਆਪਣੇ ਸੰਵਿਧਾਨ ਦੇ ਵਿੱਚ ਟੋਟਲ ਜਿਹੜੀਆਂ ਸੀਗੀਆਂ ਉਹ 105 ਅਮੈਂਡਮੈਂਟ ਹੋ ਰੱਖੀਆਂ ਨੇ, ਠੀਕ ਹੈ, ਟੋਟਲ 105 ਅਮੈਂਡਮੈਂਟ। ਔਰ ਟੋਟਲ ਬਾਰੇ ਜਿਹੜੀਆਂ ਵੀ ਆਪਣੀ ਇੰਪੋਰਟੈਂਟ ਹੈ ਟੋਟਲ ਅਮੈਂਡਮੈਂਟਸ ਜਿਹੜੀ, ਤੇ ਇਕੱਲੀ ਅਮੈਂਡਮੈਂਟਸ ਤੇ ਸਪੈਸ਼ਲ ਵੀਡੀਓ ਜਿਹੜੀ ਹੈ ਉਹ ਮੈਂ ਪਹਿਲਾਂ ਤੋਂ ਹੀ ਜਿਹੜੀ ਹੈ ਉਹ ਆਪਣੀ ਅਪਲੋਡ ਕਰ ਚੁੱਕਿਆ ਹਾਂ ਚੈਨਲ ਤੇ। ਤੁਸੀਂ ਉੱਥੋਂ ਜਾ ਕੇ ਜਿਹੜੀ ਹੈ ਸਪੈਸ਼ਲ ਅਮੈਂਡਮੈਂਟਸ ਦੀ ਵੀਡੀਓ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਉਹਦੇ ਵਿੱਚ ਆਪਣੀਆਂ ਪੂਰੀਆਂ ਅਮੈਂਡਮੈਂਟਸ ਜਿਹੜੀਆਂ ਨੇ ਆਪਾਂ ਕਵਰ ਕੀਤੀਆਂ ਹੋਈਆਂ ਨੇ, ਠੀਕ ਹੈ। ਤਾਂ ਉਸੇ ਤਰੀਕੇ ਨਾਲ ਜਿਵੇਂ ਆਪਾਂ ਦੇਖਿਆ ਸੀਗਾ ਕਿ ਆਰਟੀਕਲ ਸੀਗੇ ਆਪਣੇ ਕੋਲ 395, ਬਟ ਹੁਣ ਹੋ ਚੁੱਕੇ 370, ਬਟ ਆਪਾਂ ਪੜ੍ਹਿਆ ਜਿਹੜਾ 395 ਤੱਕ, ਤਾਂ ਉਸੇ ਤਰੀਕੇ ਨਾਲ ਇਹ ਨੇ, ਠੀਕ ਹੈ, ਕਿਉਂਕਿ 395 ਆਰਟੀਕਲਸ ਨੇ। ਜਿਵੇਂ ਕਿ ਆਪਾਂ ਪਾਰਟ ਨੰਬਰ 371 ਦੇ ਵਿੱਚ ਹੀ, ਅੱਜ ਦੀ ਕਲਾਸ ਦੇ ਵਿੱਚ ਹੀ ਦੇਖਿਆ ਕਿ ਪਾਰਟ ਨੰਬਰ 1, 2, 3, 4, ਐਸੇ ਤਰੀਕੇ ਨਾਲ A B C D ਉਸਦੇ ਪਾਰਟ ਚੱਲ ਰਹੇ ਸੀਗੇ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਜਿਹੜੀਆਂ ਵੀ ਅਮੈਂਡਮੈਂਟਸ ਹੋ ਕੇ ਕੋਈ ਆਰਟੀਕਲਸ ਬਣੇ ਨੇ, ਜਿਵੇਂ 21 ਬਣਿਆ, 21 ਤੋਂ A ਬਣਿਆ, ਠੀਕ ਹੈ, ਤਾਂ ਇਸੇ ਤਰੀਕੇ ਨਾਲ ਅਲੱਗ-ਅਲੱਗ ਆਰਟੀਕਲਸ ਨੇ ਜਿਹੜੇ ਟੋਟਲ ਅਗਰ ਗਿਣਤੀ ਕਰੀਏ ਉਹਨਾਂ ਦੀ, ਆਪਣੇ ਕੋਲ 470 ਬਣ ਗਈ। ਉਮੀਦ ਹੈ ਸਮਝ ਆਈ ਹੋਊਗੀ, ਠੀਕ ਹੈ। ਤਾਂ ਅੱਜ ਦੀ ਕਲਾਸ ਦੇ ਲਈ ਇੰਨਾ ਹੀ, ਔਰ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਉਹਨਾਂ ਤੱਕ ਵੀ ਇਨਫੋਰਮੇਸ਼ਨ ਪਹੁੰਚਦੀ ਰਹੇ, ਕਿਉਂਕਿ ਆਪਣੀਆਂ ਜਿਹੜੀਆਂ ਕਲਾਸਿਸ ਨੇ ਉਹ ਥਿਊਰੀ ਬੇਸਡ ਰਹਿੰਦੀਆਂ ਨੇ। ਔਰ ਅੱਜ ਦੀ ਆਪਣੀ ਪੋਲਿਟੀ ਕਲਾਸ ਜਿਹੜੀ ਸੀਗੀ, ਇਹ ਲਾਸਟ ਕਲਾਸ ਸੀਗੀ। ਕੱਲ੍ਹ ਤੋਂ ਜਿਹੜਾ ਟੌਪਿਕ ਰਹੇਗਾ ਉਹ ਨਵਾਂ ਆਪਾਂ ਸਟਾਰਟ ਕਰਾਂਗੇ।